ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਅੱਠਵੀਂ ਪੌੜੀ ਦੀ ਵਿਚਾਰ ਹੈ ਜੋ ਆਨੰਦੁ ਸਾਹਿਬ ਦੀ ਲੜੀਵਾਰ ਵਿਆਖਿਆ ਚੱਲ ਰਹੀ ਹੈ। ਅੱਜ ਆਪਾਂ ਰਲ ਮਿਲ ਕੇ ਨੌਵੀਂ ਪੌੜੀ ਦੀ ਵਿਚਾਰ ਕਰਨੀ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ ਜੀ, ਉਹਨਾਂ ਦੀ ਇਹ ਪਾਵਨ ਪਵਿੱਤਰ ਗੁਰਬਾਣੀ। ਸੋ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰ ਸੱਚੇ ਪਾਤਸ਼ਾਹ ਜਿਸ ਤਰ੍ਹਾਂ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਦਰ ਦੇ ਉੱਤੇ ਸੇਵਾ ਕਰਕੇ, ਸਿਮਰਨ ਕਰਕੇ, ਭਜਨ ਬੰਦਗੀ ਕਰਕੇ ਮਾਣ ਪਾਇਆ, ਸਾਨੂੰ ਵੀ ਪਿਆਰਿਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਇਸੇ ਤਰ੍ਹਾਂ ਹੀ ਮਿਹਰਾਂ ਪ੍ਰਾਪਤ ਹੋਣ। ਇਹੀ ਅਰਦਾਸ, ਸੱਚੇ ਪਾਤਸ਼ਾਹ ਸਾਡੇ ਭਟਕਦੇ ਹੋਏ ਮਨ ਨੂੰ ਵੀ ਸ਼ਾਂਤੀ ਬਖਸ਼ੋ, ਸਾਡੇ ਇਸ ਸੰਸਾਰ ਦੇ ਵਿੱਚ ਬਲ ਰਹੇ ਮਨ ਨੂੰ ਸ਼ਾਂਤੀ ਬਖਸ਼ੋ ਮਹਾਰਾਜ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਮਹਾਰਾਜ ਬਚਾ ਲਓ ਸਾਨੂੰ, ਜਗਤ ਬਲ ਰਿਹਾ ਹੈ, ਇਸੇ ਤਰ੍ਹਾਂ ਹੀ ਸਾਡਾ ਜੀਵਨ ਵੀ ਬਲ ਰਿਹਾ ਮਹਾਰਾਜ, ਸਾਡਾ ਮਨ ਵੀ ਬਲ ਰਿਹਾ ਹੈ। ਸੋ ਆਓ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਜੋ ਨੌਵੀਂ ਪੌੜੀ ਹੈ ਆਨੰਦੁ ਸਾਹਿਬ ਦੀ, ਆਵੋ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਭਾਈ ਆਵੋ ਸੰਤ ਪਿਆਰਿਓ। ਇੱਥੇ ਜਿਹੜਾ ਸੰਤ ਸ਼ਬਦ ਹੈ ਨਾ ਪਿਆਰਿਓ, ਇਹ ਸੰਗਤ ਰੂਪ ਦੇ ਵਿੱਚ ਵਰਤਿਆ ਗਿਆ ਜੀ। ਆਵੋ ਸੰਤ ਪਿਆਰਿਓ, ਬਹੁਵਚਨ ਸ਼ਬਦ ਹੈ ਜੀ ਇਹ। ਜਿਵੇਂ ਆਪਾਂ ਸੰਗਤ ਰੂਪ ਚ ਬੈਠੇ ਆ ਨਾ, ਇੱਥੇ ਸੰਗਤ ਨੂੰ ਹੀ ਸੰਤ ਆਖਿਆ ਗਿਆ ਵੀ ਰੱਬ ਦੇ ਪਿਆਰਿਓ, ਹਰੀ ਜਨੋ, ਆਓ ਭਾਈ ਰਲ ਮਿਲ ਕੇ ਬੈਠ ਕੇ ਅਕਥ ਕੀ ਕਰੈ ਕਹਾਣੀ। ਅਕਥ ਦਾ ਅਰਥ ਹੁੰਦਾ ਜੀ ਕਥਨ ਦੇ ਵਿੱਚ ਨਹੀਂ ਹੈ। ਉਹ ਅਕਾਲ ਪੁਰਖ ਵਾਹਿਗੁਰੂ ਹੈ ਨਾ, ਜੋ ਹੈ ਤਾਂ ਅਕਥ, ਪਰ ਉਹਨੂੰ ਕਹਾਣੀ ਬਣਾ ਕੇ ਭਾਈ ਆਓ ਗਾਈਏ। ਜਿਵੇਂ ਉਦਾਹਰਨਾਂ ਦੇ ਕੇ, ਕਹਾਣੀ ਪਾ ਕੇ ਜੋ ਸੰਸਾਰ ਦੇ ਵਿੱਚ ਬਹੁਤ ਸੇਧ ਮਿਲਦੀ ਹੈ ਨਾ, ਜਿਵੇਂ ਬੱਚਿਆਂ ਦੇ ਕਿਤਾਬਾਂ ਦੇ ਵਿੱਚ ਕਹਾਣੀਆਂ ਹੁੰਦੀਆਂ ਵੱਖ-ਵੱਖ ਤਰ੍ਹਾਂ ਦੀਆਂ, ਵੀ ਇੱਕ ਲਾਲਚੀ ਕੁੱਤਾ ਸੀ ਜੀ, ਉਹ ਕੁੱਤੇ ਨੇ ਕਿਸ ਤਰ੍ਹਾਂ, ਸਾਰੀ ਕਹਾਣੀ ਲੰਮੀ ਹੈ ਵੀ ਕਿਵੇਂ ਲਾਲਚ ਦੇ ਵਿੱਚ ਜੋ ਉਹਦੇ ਮੁਖ ਦੇ ਵਿੱਚ ਸੀ ਉਹ ਵੀ ਥੱਲੇ ਸਿੱਟ ਲਿਆ। ਕਈ ਵਾਰੀ ਬੰਦਾ ਲਾਲਚ ਦੇ ਵਿੱਚ, ਹੈ ਤਾਂ ਕਹਾਣੀ ਆ ਨਾ, ਵੀ ਕਈ ਵਾਰੀ ਲਾਲਚ ਦੇ ਵਿੱਚ ਜੋ ਮਨੁੱਖ ਦੇ ਕੋਲੇ ਆ ਉਹ ਭੁੱਲ ਜਾਂਦਾ ਹੈ, ਗਾਂਹ ਵਾਲੇ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਦਾ ਤੇ ਜਿਹੜਾ ਕੋਲੇ ਹੁੰਦਾ ਉਹ ਵੀ ਗਵਾ ਲੈਂਦਾ ਹੈ। ਸੋ ਇਹਦੀ ਮੇਨ ਕਹਾਣੀ ਦਾ ਇਹੀ ਅਰਥ ਬਣਦਾ ਹੈ। ਇਵੇਂ ਜਿਵੇਂ ਗੁਰੂ ਪਾਤਸ਼ਾਹ ਜੀ ਨੇ ਉਹ ਪ੍ਰਮਾਤਮਾ ਦੇ ਹੈ ਤਾਂ ਅਕੱਥ, ਪਰ ਗੁਰੂ ਜੀ ਕਹਿੰਦੇ ਕਹਾਣੀ ਬਣਾ ਕੇ ਭਾਈ ਉਹਨੂੰ ਸਮਝ ਗਏ ਆਪਾਂ, ਆਓ ਉਹ ਪ੍ਰਮਾਤਮਾ ਦੀ ਕਹਾਣੀ ਪਾਈ ਹੈ। ਕਰੈ ਕਹਾਣੀ ਅਕੱਥ ਕੇਰੀ ਕਿਤ ਦੁਆਰੈ ਪਾਈਐ। ਭਾਈ ਕਹਾਣੀ ਬਣਾ ਕੇ ਆਓ ਗਾਈਏ ਪ੍ਰਮਾਤਮਾ ਨੂੰ, ਤੇ ਹੈ ਤਾਂ ਅਕੱਥ, ਪਰ ਕਹਿੰਦੇ ਫਿਰ ਉਹ ਪ੍ਰਮਾਤਮਾ ਦਾ ਦੁਆਰਾ ਮਿਲੇ ਕਿਵੇਂ? ਕਿਤ ਦੁਆਰੈ ਪਾਈਐ। ਉਹਦਾ ਫਿਰ ਦੁਆਰ ਪ੍ਰਮਾਤਮਾ ਦੇ ਦਰ ਦੇ ਉੱਤੇ ਕਿਵੇਂ ਪਹੁੰਚ ਗਏ ਆਪਾਂ? ਕਿਵੇਂ ਭਾਈ ਇਹ ਕੂੜ ਦੀ ਜਿਹੜੀ ਕੰਧ ਹੈ ਸਾਡੇ ਅੰਦਰ, ਇਹ ਕਿਵੇਂ ਟੁੱਟੇ ਫਿਰ? ਗੁਰੂ ਜੀ ਕਹਿੰਦੇ ਕਿਵੇਂ ਟੁੱਟੇ ਕੰਧ ਜੀ? ਨਾਲ ਦੀ ਨਾਲ ਹੀ ਦੱਸਤਾ, ਉੱਤਰ ਵੀ ਨਾਲ ਦੀ ਨਾਲ ਹੀ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਲਓ ਭਾਈ, ਹੁਣ ਹੈ ਤਾਂ ਪ੍ਰਮਾਤਮਾ ਅਕੱਥ, ਇਹ ਕੂੜ ਦੀ ਕੰਧ ਫਿਰ ਕਿਵੇਂ ਟੁੱਟੇ? ਪ੍ਰਮਾਤਮਾ ਦਾ ਦਰ ਤੈਨੂੰ ਕਿਵੇਂ ਪ੍ਰਾਪਤ ਹੋਵੇ? ਆਪਣਾ ਤਨ ਵੀ ਗੁਰੂ ਨੂੰ ਦੇ ਦੇ, ਆਪਣਾ ਮਨ ਵੀ ਗੁਰੂ ਨੂੰ ਦੇ ਦੇ, ਆਪਣਾ ਧਨ ਵੀ ਗੁਰੂ ਨੂੰ ਦੇ ਦੇ। ਤੇ ਬੰਦਾ ਕੀ ਕਹਿੰਦਾ? ਕਹਿੰਦਾ ਪ੍ਰਮਾਤਮਾ ਕਹਿੰਦਾ ਵੀ ਇਹ ਤਾਂ ਦੇ ਨਹੀਂ ਸਕਦਾ ਮੈਂ, ਚੱਲ ਧਨ ਵੀ ਦੇ ਦੂੰਗਾ ਤੈਨੂੰ, ਤੇਰੇ ਦਰ ਦੇ ਉੱਤੇ ਤਨ ਵੀ ਲਿਆਉਂਗਾ, ਪਰ ਮਨ ਨਹੀਂ ਦਿੱਤਾ ਜਾਣਾ ਬਾਦਸ਼ਾਹ, ਨਾ, ਮਨ ਨਹੀਂ, ਕਿਉਂਕਿ ਮਨ ਦੇ ਵਿਚਾਰ ਮਨੁੱਖ ਛੱਡਣ ਨੂੰ ਤਿਆਰ ਨਹੀਂ, ਮਨ ਆਈਆਂ ਛੱਡਣ ਨੂੰ ਤਿਆਰ ਨਹੀਂ। ਕਹਿੰਦਾ ਮੇਰਾ ਸ਼ਰਾਬ ਬਿਨਾਂ ਨਹੀਂ ਸਰਦਾ, ਪੀਣੀ ਹੈ ਮੈਂ ਤਾਂ, ਸ਼ਾਮ ਨੂੰ ਪਾਠ ਵੀ ਕਰ ਲਿਆ ਕਰੂੰ ਤੇਰਾ ਤੜਕੇ ਉੱਠ ਕੇ, ਤੇ ਆਥਣ ਮੈਂ ਸ਼ਰਾਬ ਵੀ ਪੀਣੀ ਹੈ। ਗੁਰੂ ਕਹਿੰਦਾ ਨਹੀਂ ਭਾਈ, ਛੱਡ ਇਹਨੂੰ, ਗੰਦੇ ਵਿਚਾਰਾਂ ਨੂੰ ਮਨ ਵਿੱਚੋਂ ਬਾਹਰ ਕੱਢ। ਪਰ ਚੰਦਰਾ ਸਾਡਾ ਮਨ ਕਹਿੰਦਾ ਨਹੀਂ ਨਹੀਂ, ਤਨ ਵੀ ਤੇਰੇ ਦਰ ਤੇ ਲੈ ਆਉਂਗਾ ਮੈਂ, ਕੋਈ ਗੱਲ ਨਹੀਂ, ਤੈਨੂੰ ਧਨ ਵੀ ਦੇ ਦੂੰ, ਬਹੁਤ ਲੱਖ ਰੁਪਇਆ ਦੇ ਦੂੰ ਗੁਰਦੁਆਰੇ ਮੈਂ, ਕੋਈ ਗੱਲ ਨਹੀਂ, ਦੇਗ ਕਰਾ ਦੂੰ ਲੱਖ ਰੁਪਈਏ ਦੀ, ਲੱਖ ਰੁਪਇਆ ਚੜ੍ਹਾ ਦੂੰ ਤੇਰੇ ਦਰ ਤੇ, ਪਰ ਮਨ ਨਹੀਂ ਤੈਨੂੰ ਦੇਣਾ। ਗੁਰੂ ਕਹਿੰਦਾ ਤਿੰਨੇ ਦੇਣੇ ਪੈਣੇ ਆ ਜੀ।
ਤਨ ਵੀ, ਮਨ ਵੀ, ਧਨ ਵੀ। ਪਰ ਜਿਹੜਾ ਸਾਡਾ ਅੰਦਰ ਮਨ ਹੈ ਜੀ, ਮਨ ਕਹਿੰਦਾ ਜੀ ਨਾ ਨਾ ਨਾ, ਮਨ ਤੋਂ ਤੈਨੂੰ ਨਹੀਂ ਦੇਣਾ ਕਿਸੇ ਨੂੰ। ਸੋ ਮਨ ਆਈਆਂ ਕਰਦਾ ਨਾ ਜੀ ਸਾਡਾ, ਮਨ ਆਈਆਂ ਮਨੁੱਖ ਕਰਦਾ ਗਾ। ਮਨਮੁਖ ਬੰਦਾ ਕਿਹਨੂੰ ਕਿਹਾ ਜਾਂਦਾ ਹੈ? ਜਿਹੜਾ ਆਪਣੇ ਮਨ ਦੇ ਮਗਰ ਲੱਗ ਕੇ ਕੰਮ ਕਰਦਾ ਜੀ, ਉਹਨੂੰ ਮਨਮੁਖ ਕਹਿੰਦੇ ਆ। ਸੋ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਸਾਰਾ ਕੁਛ ਭਾਈ ਸੌਂਪ ਦੇ ਗੁਰੂ ਨੂੰ ਤੇ ਹੁਕਮ ਮੰਨਿਆ ਪਾਈਐ। ਜਿਵੇਂ ਤੈਨੂੰ ਗੁਰੂ ਚਲਾਉਂਦਾ ਹੈ, ਹੁਕਮ ਮੰਨਿਆ, ਹੁਕਮ ਨੂੰ ਮੰਨ ਗੁਰੂ ਦੇ ਨੂੰ ਤੇ ਤੈਨੂੰ ਖੁਸ਼ੀ ਪ੍ਰਾਪਤ ਹੋਊਗੀ। ਰੱਬ ਦੇ ਪਿਆਰਿਆਂ ਨੂੰ ਨਾ ਗੁਰੂ ਦੇ ਹੁਕਮ ਵਿੱਚ ਚੱਲ ਕੇ ਪਿਆਰਿਓ ਖੁਸ਼ੀ ਪ੍ਰਾਪਤ ਹੁੰਦੀ ਹੈ। ਤੇ ਜਿੰਨੇ ਅਸੀਂ ਗੁਰੂ ਦੇ ਹੁਕਮ ਤੋਂ ਬਾਹਰ ਚੱਲਦੇ ਆਂ, ਓਨੇ ਮਨੁੱਖ ਦੁਖੀ ਹੈ ਜੀ। ਜਿੰਨਾ ਬਾਹਰ ਚੱਲਾਂਗੇ ਨਾ, ਦੁਖੀ ਹੋਵਾਂਗੇ ਪਿਆਰਿਓ। ਸੱਚ ਗੁਰੂ ਨਾਨਕ ਪਾਤਸ਼ਾਹ ਦਰ ਤੇ ਬੈਠੇ ਆਂ, ਦੁਖੀ ਤਾਂ ਹੀ ਆਂ ਜੀ ਅਸੀਂ। ਸੋ ਗੁਰੂ ਜੀ ਕਹਿੰਦੇ ਭਾਈ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਹੁਕਮ ਮੰਨਿਓ ਗੁਰੂ ਕੇਰਾ। ਕਹਿੰਦੇ ਭਾਈ ਹੁਕਮ ਨੂੰ ਮੰਨ। ਫਿਰ ਇੱਕ ਵਾਰ ਗੁਰੂ ਜੀ ਦ੍ਰਿੜ ਕਰਾਉਂਦੇ ਆ ਹੁਕਮ ਮੰਨਣ ਦੀ ਗੱਲ ਨੂੰ, ਦੁਬਾਰੇ ਫੇਰ ਦ੍ਰਿੜ ਕਰਾਉਂਦੇ ਆ, ਹੁਕਮ ਮੰਨਿਓ ਗੁਰੂ ਕੇਰਾ। ਮੰਨਣਾ ਕਿਹਦਾ ਹੁਕਮ ਹੈ? ਕਹਿੰਦੇ ਗੁਰੂ ਦਾ। ਆਪਣੇ ਗੁਰੂ ਦਾ ਹੁਕਮ ਮੰਨ, ਤੇਰੇ ਇਹਦੇ ਵਿੱਚ ਹੀ ਹਉਮੈ ਗਲਣੀ ਹੈ। ਹੁਕਮ ਮੰਨਣ ਦੇ ਵਿੱਚੋਂ ਗੱਲ ਯਾਦ ਆ ਗਈ। ਹੁਣ ਗੁਰੂ ਅਮਰਦਾਸ ਪਾਤਸ਼ਾਹ ਦਾ ਜੀਵਨ ਵੇਖੋ ਭਾਈ, ਹੁਕਮ ਮੰਨਿਆ ਸੀ ਨਾ, 12 ਸਾਲ ਬਿਨਾਂ ਨਾਗੇ ਤੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰ ਦੇ ਉੱਤੇ ਗਾਗਰ ਢੋਣ ਦੀ ਸੇਵਾ ਕਰਦੇ ਰਹੇ, ਕਰਦੇ ਰਹੇ। ਇਤਿਹਾਸ ਪੜ੍ਹਿਆ ਜੀ ਸਾਰਿਆਂ ਜਾਣੀ ਆ, ਆਪਾਂ ਜਾਣਦੇ ਹਾਂ ਨਾ ਇਤਿਹਾਸ ਨੂੰ। ਗੁਰੂ ਅਮਰਦਾਸ ਪਾਤਸ਼ਾਹ ਜੀ ਕੁੜਮਾਂ ਦੇ ਘਰੇ, ਕਿਉਂਕਿ ਕੁੜਮ ਸੀ ਨਾ ਗੁਰੂ ਅੰਗਦ ਦੇਵ ਜੀ ਮਹਾਰਾਜ, ਕੁੜਮ ਲੱਗਦੇ ਸੀ। ਕੁੜਮ ਦੇ ਘਰੇ 12 ਸਾਲ ਗਾਗਰ ਢੋਣ ਦੀ ਸੇਵਾ ਕਰਦੇ ਰਹੇ ਤੇ ਲੋਕਾਂ ਦੇ ਤਾਨੇ ਮਿਹਣੇ ਵੀ ਬੜੇ ਸਹੇ ਜੀ। ਇਹ ਲਓ ਜੀ, ਕੁੜਮਾਂ ਦੇ ਬਾਰ ਦੇ ਵਿੱਚ ਇਹ ਗਾਗਰਾਂ ਢੋਂਦਾ ਫਿਰਦਾ ਗਾ, ਇਹ ਐਂ ਕਰਦਾ ਫਿਰਦਾ, ਬੇਪਰਵਾਹ ਹੋ ਕੇ। ਹੁਕਮਨਾਮਾ ਸਾਹਿਬ ਵੀ ਇਹੀ ਆਇਆ ਨਾ, ਸੰਤਨ ਅਵਰ ਨ ਕਾਹੂ ਜਾਨੀ ਬੇਪਰਵਾਹ, ਸਦਾ ਰੰਗ ਹਰ ਕੈ ਜਾਂ ਕੋ ਸੁਆਮੀ। ਜਿਹਦੇ ਵੱਲ ਪ੍ਰਮਾਤਮਾ ਹੋ ਗਿਆ ਨਾ, ਉਹ ਬੇਪਰਵਾਹ ਹੋ ਜਾਂਦੇ ਆ। ਕਿਸੇ ਦੀ ਬੇਪਰਵਾਹ, ਉਹਨਾਂ ਨੂੰ ਲਾਪਰਵਾਹ ਨਹੀਂ ਜੀ, ਬੇਪਰਵਾਹ, ਬੇਪਰਵਾਹ ਰਹਿੰਦੇ ਆ ਰੱਬ ਦੇ ਪਿਆਰੇ। ਤੇ ਉਹਦੇ ਹੁਕਮ ਦੇ ਵਿੱਚ ਹੱਸਣ ਵੀ ਲੱਗ ਜਾਂਦੇ ਆ, ਉਹਦੇ ਹੁਕਮ 'ਚ ਰੋਣ ਵੀ ਲੱਗ। ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਇ। ਗੁਰੂ ਜੀ ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਉਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦੀ, ਕਿਸੇ ਦੀ ਪਰਵਾਹ ਨਹੀਂ ਕਰਦੇ ਰੱਬ ਦੇ ਪਿਆਰੇ। ਅਸੀਂ ਤਾਂ ਪਿਆਰੇ ਸਾਨੂੰ ਤਾਂ ਡਰ ਨਾ ਵੀ ਪਰਿਵਾਰ ਵਾਲੇ ਨਾ ਕਹਿ ਦੇਣ, ਬੱਚੇ ਨਾ ਕੁਛ ਕਹਿ ਦੇਣ, ਪਿੰਡ ਵਾਲੇ ਨਾ ਕੁਛ ਕਹਿ ਦੇਣ, ਆਪਾਂ ਰੱਬ ਦੇ ਪਿਆਰਿਆਂ ਨੂੰ ਬੇਪਰਵਾਹ ਹੁੰਦੇ ਆ ਜੀ।
ਸੋ ਗੁਰੂ ਅਮਰਦਾਸ ਪਾਤਸ਼ਾਹ ਨੇ ਪਿਆਰਿਓ ਆਹੀ ਗੱਲ ਵੀ ਤਨ ਮਨ ਧਨ ਸਭ ਸੌਂਪ ਗੁਰ ਕੋ। ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਤਨ ਮਨ ਧਨ ਦਿੱਤਾ ਹੋਇਆ ਪਿਆਰਿਓ। ਵੇਖੋ ਤੁਸੀਂ, ਅੱਜ ਗੁਰੂ ਅਮਰਦਾਸ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਨਾ, ਤੇ ਗੁਰੂ ਸਾਹਿਬ ਜੀ ਦੀ ਜੀ ਵਿਚਾਰ ਵੀ ਉਹੀ ਚੱਲੀ ਜਾਂਦੀ ਹੈ ਪੌੜੀ ਦੀ। ਸੋ ਆਪਾਂ ਵੀ ਭਾਈ ਆਪਦੇ ਅੰਦਰ ਝਾਤੀ ਮਾਰ ਕੇ ਵੀ ਅਸੀਂ ਆਪਣੇ ਗੁਰੂ ਨੂੰ ਤਨ ਦਿੱਤਾ ਹੈ। ਤਨ ਤਾਂ ਹਜੇ ਸ਼ਰਾਬਾਂ ਪੀਂਦਾ, ਤਨ ਕਦੋਂ ਦਿੱਤਾ ਤੂੰ? ਜਰਦੇ ਤੰਬਾਕੂ, ਪਤਾ ਨਹੀਂ ਬੀੜੀਆਂ, ਸਿਰਗਟਾਂ, ਪਤਾ ਨਹੀਂ ਕੀ ਕੁਛ ਤੇ ਖਾਂਦਾ ਫਿਰਦਾ, ਤਾਂ ਦਿੱਤਾ ਹੀ ਨਹੀਂ ਗੁਰੂ ਨੂੰ ਤਾਂ। ਗੁਰੂ ਕਹਿੰਦਾ ਹਰਮੰਦਰ ਇਹ ਸਰੀਰ ਹੈ, ਇਹ ਤਾਂ ਹਰਮੰਦਰ ਹੈ ਸਰੀਰ। ਹਰਮੰਦਰ ਦੇ ਵਿੱਚ, ਹਰੀ ਦੇ ਮੰਦਰ ਦੇ ਵਿੱਚ ਤੰਬਾਕੂ ਪਾਇਆ ਜਾ ਸਕਦਾ ਜੀ? ਨਹੀਂ ਪਾਉਂਦਾ ਤੰਬਾਕੂ। ਤੂੰ ਤਾਂ ਬੀੜੀਆਂ ਸਿਰਗਟਾਂ ਪੀ ਪੀ ਕੇ ਆਪਦੇ ਸਰੀਰ ਨੂੰ ਜਿਉਂਦਾ ਹੀ ਜਾ ਰਿਹਾ, ਜਿਉਂਦਾ ਮੱਚ ਕੇ, ਇਹਨੇ ਮਰ ਕੇ ਤਾਂ ਮੱਚਣਾ ਹੀ ਮੱਚਣਾ, ਤੂੰ ਤਾਂ ਜਿਉਂਦਾ ਜਲੀ ਜਾਂਦਾ ਬੰਦਾ ਜਿਉਂਦਾ, ਮਰਨ ਤੋਂ ਬਾਅਦ ਤਾਂ ਤੂੰ ਜਲਣਾ ਹੀ ਜਲਣਾ। ਸੋ ਜਿਹੜੇ ਬੀੜੀਆਂ ਸਿਰਗਟਾਂ ਪੀਂਦੇ ਆ, ਜਿਉਂਦੇ ਜਲਦੇ ਆ, ਜਿਉਂਦੇ ਜਿਉਂਦੇ ਮੱਚੀ ਜਾਂਦੇ ਆਗੇ ਤੰਬਾਕੂ ਦੇ ਵਿੱਚ। ਤੇ ਗੁਰੂ ਸਾਹਿਬ ਜੀ ਨੇ ਕੀ ਕਿਹਾ ਜੀ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਗਤ ਜੂਠ ਆਖਿਆ ਤੰਬਾਕੂ ਨੂੰ, ਜਗਤ ਜੂਠ, ਸਾਰੇ ਜਗਤ ਦੀ ਜੂਠ। ਤੇ ਗੁਰੂ ਦੇ ਦਾ ਪਿਆਰਿਓ ਸਾਨੂੰ ਹੱਥ ਨਾ ਲਾਉਣ ਤਿੱਕਰ ਵਰਜਿਤ ਕੀਤਾ। ਸਿੱਖਾ ਖਾਣਾ ਤਾਂ ਦੂਰ ਦੀ ਗੱਲ, ਤੰਬਾਕੂ ਨੂੰ ਹੱਥ ਤੱਕ ਨਹੀਂ ਲਾਉਣਾ। ਭਾਈ ਜੈ ਸਿੰਘ ਜੀ ਖਲਕਟ ਦਾ ਇਤਿਹਾਸ ਤੁਹਾਨੂੰ ਪਤਾ ਨਾ, ਤੰਬਾਕੂ ਦੀ ਪੰਡ ਚ ਹੁੰਦੇ ਸੀ ਨਾ, ਕਹਿੰਦੇ ਵੀ ਤੇਰੀ ਪੁੱਠੀ ਖੱਲ ਲਾਹ ਦਿਆਂਗੇ, ਸਸਤਾ, ਕਹਿੰਦੇ ਸਸਤਾ ਸੌਦਾ। ਪੁੱਠੀ ਖੱਲ ਲਹਾਉਣ ਨੂੰ ਸਸਤਾ ਸੌਦਾ ਕਹਿ ਰਹੇ ਐ, ਤੇ ਪਿਆਰਿਓ ਤੰਬਾਕੂ ਦੀ ਪੰਡ ਚੱਕਣ ਨੂੰ ਇਨਕਾਰ ਕਰ ਰਹੇ ਐ। ਇਹ ਹੁੰਦੀ ਹੈ ਗੁਰਸਿੱਖਾਂ ਦੀ ਸੁਰਤ। ਤੇ ਅਸੀਂ ਤਾਂ ਜਰਦੇ ਤੰਬਾਕੂਆਂ ਦਾ ਗੀਝੇ ਭਰੇ ਫਿਰਦੇ ਆਂ, ਗੁਰੂ ਘਰਾਂ ਦੇ ਵਿੱਚ ਵੀ ਲਈ ਫਿਰਦੇ, ਇੱਥੇ ਬਾਹਰ ਰੱਖੇ ਹੁੰਦੇ ਕਈ ਤਾਂ, ਕਹਿੰਦੇ ਚੱਲ ਫਿਰ ਚੱਕ ਲਾਂਗੇ ਯਾਰ, ਗੁਰੂ ਘਰ ਦੇ ਵਿੱਚ ਬਾਹਰ ਰੱਖੇ ਹੋਣੇ ਜਾ ਕੇ। ਸੋ ਰਹੋ ਵਿਚਾਰ, ਇਹ ਚੀਜ਼ਾਂ ਛੱਡਣੀਆਂ ਪੈਣੀਆਂ ਜੀ। ਤਨ ਵੀ ਗੁਰੂ ਨੂੰ ਦੇਣਾ ਪੈਣਾ, ਮਨ ਵੀ ਗੁਰੂ ਨੂੰ ਦੇਣਾ ਪੈਣਾ, ਧਨ ਵੀ ਗੁਰੂ ਨੂੰ ਦੇਣਾ ਪੈਣਾ। ਹੁਣ ਧਨ ਦੀ ਕਿੰਨੀ ਮਨੁੱਖ ਬੇਕਦਰੀ ਕਰਦਾ ਜੀ। ਧਨ ਗੁਰੂ ਵਾਸਤੇ ਕੱਢਣ ਵਾਸਤੇ ਤਿਆਰ ਨਹੀਂ, ਕੰਜਰਖਾਨਾ ਕਰਨਾ ਹੋਵੇ ਕਹਿੰਦਾ ਐ ਕਰੀ 10 ਲੱਖ ਲੈ ਲਈ ਭਲਾਂ ਦੀ ਕਾਕੇ ਦਾ ਵਿਆਹ ਨਾ, ਤੇ ਫਿਰ ਤੂੰ ਐ ਕਰੀ ਚੰਗੇ ਜੇ ਵਧੀਆ ਜੇ ਗੀਤ ਲਾਈ, ਫਿਰ 10 ਲੱਖ ਲੈ ਲਈ ਭਲਾਂ ਦੀ। ਤੇ ਗ੍ਰੰਥੀ ਸਿੰਘ ਦਾ ਇੱਥੇ 3100 ਰੁਪਇਆ ਦੇਣ ਵਾਸਤੇ ਐ ਬਟੂਆ ਫਰੋਲੀ ਜਾਂਦਾ ਰਹਿੰਦਾ ਗਾ। ਆਹ ਹਾਲ ਹੈ ਜੀ ਸਾਡਾ, ਕਿਉਂਕਿ ਗੁਰੂ ਨੂੰ ਦਿੱਤਾ ਹੀ ਨਹੀਂ ਅਸੀਂ ਜੀ। ਤਨ ਮਨ ਧਨ ਸਭ ਸੌਂਪ ਗੁਰ ਕੋ। ਗੁਰੂ ਜੀ ਕਹਿੰਦੇ ਸੌਂਪ ਆਪਣੇ ਗੁਰੂ ਨੂੰ ਭਾਈ, ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ ਬਾਣੀ, ਸੱਚੀ ਬਾਣੀ ਪਰਮੇਸ਼ਰ ਦੀ ਗਾਓ। ਕਹੈ ਨਾਨਕ ਸੁਣੋ ਸੰਤੋ ਕਥਿਓ ਅਕਥ ਕਹਾਣੀ। ਅਖੀਰ ਵਿੱਚ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਭਾਈ ਸੁਣੋ ਸੰਤੋ, ਰੱਬ ਦੇ ਪਿਆਰਿਓ ਸੰਤ ਜਨੋ, ਉਹ ਪ੍ਰਮਾਤਮਾ ਹੈ ਤਾਂ ਅਕਥ, ਪਰ ਆਜੋ ਕਹਾਣੀ ਬਣਾ ਕੇ ਉਸ ਪਰਮੇਸ਼ਰ ਦੇ ਗੁਣ ਗਾਈਏ।
ਹੁਣ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਕਿੰਨੀ ਕਹਾਣੀਆਂ ਪਰਮੇਸ਼ਰ ਦੀਆਂ ਪਾਈਆਂ ਹੋਈਆਂ, ਕਿੰਨੀਆਂ ਹੀ। ਕਿਵੇਂ ਰਾਮ ਜਪੋ ਜੀ ਐਸੇ ਐਸੇ ਪ੍ਰਹਿਲਾਦ ਜਪਿਓ ਹਰ ਜੈਸੇ। ਕਹਾਣੀ ਆ ਨਾ ਜੀ ਵੀ ਕਿਵੇਂ ਜਪਿਆ ਭਾਈ ਧਰੂ ਨੇ, ਕਿਵੇਂ ਜਪਿਆ ਰੱਬ ਦਾ ਨਾਮ 5 ਸਾਲ ਉਮਰ ਦੇ ਵਿੱਚ, ਪ੍ਰਹਿਲਾਦ ਨੇ ਕਿਵੇਂ ਜਪਿਆ ਰੱਬ ਦਾ ਨਾਮ, ਬਾਬਾ ਫਰੀਦ ਨੇ ਕਿਵੇਂ ਜਪਿਆ ਪਰਮੇਸ਼ਰ ਦਾ ਨਾਮ। ਕਹਾਣੀ ਬਣਾ ਬਣਾ ਕੇ ਭਗਤ ਨਾਮਦੇਵ ਜੀ ਨੇ ਕਿਵੇਂ ਜਪਿਆ ਪਰਮੇਸ਼ਰ ਦਾ ਨਾਮ, ਭਗਤ ਧੰਨਾ ਜੀ ਨੇ ਕਿਵੇਂ ਜਪਿਆ ਪਰਮੇਸ਼ਰ ਦਾ ਨਾਮ, ਭਗਤ ਤਰਲੋਚਨ ਜੀ ਨੇ ਕਿਵੇਂ ਜਪਿਆ ਪਰਮੇਸ਼ਰ ਦਾ ਨਾਮ, ਭਗਤ ਸਧਨਾ ਜੀ ਨੇ ਕਿਵੇਂ ਜਪਿਆ ਪਰਮੇਸ਼ਰ ਦਾ ਨਾਮ। ਕਹਾਣੀਆਂ ਕਿੰਨੀਆਂ ਪਾਈਆਂ ਜੀ, ਕਿੰਨੀਆਂ ਹੀ ਕਹਾਣੀਆਂ ਪਾ ਕੇ ਗੁਰੂ ਗ੍ਰੰਥ ਸਾਹਿਬ 'ਚ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਾਇਆ। ਗੱਲ ਤਾਂ ਪਰਮੇਸ਼ਰ ਦੇ ਨਾਮ ਨੂੰ ਦ੍ਰਿੜ ਕਰਨ ਦੀ ਹੈ ਪਿਆਰਿਓ। ਸੋ ਆਪਾਂ ਵੀ ਪਰਮੇਸ਼ਰ ਦਾ ਨਾਮ ਜਪੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ, ਪਰਮੇਸ਼ਰ ਦਾ ਨਾਮ ਜਪਦੇ ਹੋਏ ਆਪਣੇ ਜੀਵਨ ਨੂੰ ਭਾਈ ਸਫਲਾ ਕਰੀਏ। ਸੋ ਸੰਸਾਰ ਦੇ ਵਿੱਚ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲੇਹੁ ਉਬਾਰ। ਸ਼ਾਂਤੀ ਬਖਸ਼ੇ ਪ੍ਰਮਾਤਮਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮਾਹੌਲ ਸੀ ਜਿਹੜਾ ਕਾਫੀ ਖਰਾਬ ਸੀਗਾ ਜੀ। ਮੀਡੀਆ ਨੇ ਤਾਂ ਸ਼ਰਮ ਲਾਹ ਲਈ, ਭਾਰਤ ਦੇ ਮੀਡੀਆ ਜਿਹੜਾ, ਇਹਨਾਂ ਤਾਂ ਜਮੇ ਹੀ ਸ਼ਰਮ ਲਾਹ ਲਈ। ਇਸਲਾਮਾਬਾਦ ਤੇ ਕਬਜ਼ਾ ਕਰ ਲਿਆ ਜਾ ਕੇ ਕਹਿੰਦੇ, ਕਰਾਚੀ ਤੇ ਕਹਿੰਦੇ ਅਸੀਂ ਹਾਂ ਕਬਜ਼ਾ ਕਰ ਲਿਆ। ਤੇ ਹੁਣ ਬੇਸ਼ਰਮ ਹੁੰਦੇ ਹੋਏ ਆ ਹੁਣ ਕੱਲ੍ਹ ਕਹਿੰਦੇ ਜੀ ਉਹ ਟਰੰਪ ਨੇ ਸਾਡਾ ਜੀ ਫੈਸਲਾ, ਚਲੋ ਧੰਨਵਾਦ ਉਸ ਪ੍ਰਧਾਨ ਮੰਤਰੀ ਦਾ ਵੀ, ਜਿਹਨੇ ਭਾਈ ਰਾਸ਼ਟਰਪਤੀ ਦਾ ਵੀ, ਵੀ ਚਲੋ ਇਹ ਬਹੁਤ ਮਾੜੀ ਹੈ ਜੰਗ, ਜਾ ਕੇ ਯੂਕਰੇਨ ਨੂੰ ਪੁੱਛੋ ਨਾ ਕੀ ਹਾਲ ਹੈ ਜੀ, ਜੰਗ ਤਾਂ ਬਹੁਤ ਮਾੜੀ ਆ ਨਾ, ਪਰ ਇਹਨਾਂ ਨੇ ਹੁਣ ਸਿਆਸੀ ਰੋਟੀਆਂ ਹੀ ਸੇਕਣੀਆਂ ਪਿਆਰੇ, ਚੇਤੇ ਰੱਖਿਓ ਜੀ ਗੱਲ। ਆ ਜਿਹੜਾ ਸਾਰਾ ਮਸਲਾ ਬਣਿਆ ਨਾ, ਇਹ ਸਿਆਸੀ ਰੋਟੀਆਂ ਜਿਹੜੀਆਂ ਵੋਟਾਂ ਸੇਕਣ ਵਾਸਤੇ ਇੱਕ ਅੱਗ ਬਾਲੀ ਹੈ। ਐਂ ਹੁੰਦਾ ਨਾ, ਸ਼ਹੀਦਾਂ ਦੇ ਉਹ ਨਾਮ ਦੇ ਉੱਪਰ ਹੁਣ ਇਹ ਰੋਟੀਆਂ ਸੇਕਣਗੇ, ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਪਾਕਿਸਤਾਨ ਵਾਲੇ ਤਾਂ ਵਿਚਾਰੇ ਵੈਸੇ ਉਹ ਹੱਸਦੇ ਸੀ ਨਾ, ਜਦੋਂ ਕਹਿੰਦੇ ਸੀ ਨਾ ਅਸੀਂ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਭਾਰਤ ਦਾ ਮੀਡੀਆ ਕਹਿੰਦਾ, ਜਿਹੜਾ ਨੈਸ਼ਨਲ ਮੀਡੀਆ ਹੈ, ਨੈਸ਼ਨਲ ਮੀਡੀਆ ਦੀ ਗੱਲ ਹੋ ਰਹੀ ਹੈ, ਭਾਰਤ ਦੀ ਸਾਰੀ ਦੁਨੀਆ ਦੇ ਵਿੱਚ ਬੇਇੱਜ਼ਤੀ ਕਰਾਤੀ ਹੈ ਨੈਸ਼ਨਲ ਮੀਡੀਆ ਨੇ। ਕਹਿੰਦੇ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ। ਉਹਨਾਂ ਨੇ ਫਿਰ ਪਤਾ ਕੀ ਰਿਸਪੌਂਸ ਦਿੱਤਾ ਮੂਹਰੋਂ? ਕਹਿੰਦੇ ਵੀ ਸਾਡੇ ਤਾਂ, ਉਹ ਕਹਿੰਦੇ ਵੀ ਅਸੀਂ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਉਹਨਾਂ ਦੇ ਮਗਰ ਬੱਚੇ ਨਾ ਖੇਤ ਦੇ ਵਿੱਚ ਕ੍ਰਿਕਟ ਖੇਡੀ ਜਾਂਦੇ ਆ, ਕਹਿੰਦੇ ਸਾਡੇ ਤਾਂ ਬੱਚੇ ਕ੍ਰਿਕਟ ਖੇਡੀ ਜਾਂਦੇ, ਕਹਿੰਦੇ ਅਸੀਂ ਕਬਜ਼ਾ ਕਰ ਲਿਆ। ਦੇਖੋ ਕਿੱਡੀ ਵੱਡੀ ਹਾਸੋਹੀਣੀ ਗੱਲ ਹੋਈ ਫਿਰ। ਉਹ ਕਹਿੰਦੇ ਸਾਡੇ ਤਾਂ ਬੱਚੇ ਮਗਰ ਕ੍ਰਿਕਟ ਖੇਡੀ ਜਾਂਦੇ ਆ, ਇਹ ਕਹਿੰਦੇ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ ਸੀ। ਸੋ ਇਹ ਝੂਠੀਆਂ ਅਫਵਾਹਾਂ ਫੈਲਾ ਫੈਲਾ ਕੇ ਕਿਵੇਂ ਲੋਕਾਂ ਨੂੰ ਤੰਗ ਕੀਤਾ ਇਹਨਾਂ ਲੋਕਾਂ ਤੋਂ। ਸੋ ਇਹਨਾਂ ਲੋਕਾਂ ਤੋਂ ਸੁਚੇਤ ਰਹੋ। ਵੈਸੇ ਜਦੋਂ ਐਡਵਾਈਜ਼ਰੀ ਜ਼ਿਆਦਾ ਜਾਰੀ ਹੋਈ ਨਾ ਫਿਰ ਗ੍ਰਹਿ ਮੰਤਰਾਲੇ ਵੱਲੋਂ, ਫਿਰ ਭੱਜਣ, ਫਿਰ ਥੱਲੇ ਨੂੰ ਕਰਨਾ।
ਫਿਰ ਆਪਦੀਆਂ ਖਬਰਾਂ ਆਪ ਹੀ ਖੰਡਨ ਕਰੀ ਜਾਣ, ਆਪਦੀਆਂ ਖਬਰਾਂ ਦਾ ਆਪ ਹੀ ਖੰਡਨ। ਉਹ ਥੁੱਕ ਕੇ ਚੱਟਣ ਵਾਲੀ ਗੱਲ ਹੋ ਗਈ ਨਾ, ਆਪ ਹੀ ਥੁੱਕਤਾ, ਆਪ ਹੀ ਚੱਟ ਲਿਆ ਫਿਰ। ਸੋ ਇਹਨਾਂ ਲੋਕਾਂ ਤੋਂ ਵੀ ਸੁਚੇਤ ਰਹਿਣਾ ਭਾਈ। ਮੀਡੀਆ ਨਾ ਜਿਹੜਾ, ਇਹ ਕਿਸੇ ਵੀ ਦੇਸ਼ ਦਾ ਥੰਮ੍ਹ ਹੁੰਦਾ ਪਿਆਰਿਓ, ਧਿਆਨ ਨਾਲ ਸੁਣਿਓ ਗੱਲ। ਮੀਡੀਆ ਜਿਹੜਾ, ਮੀਡੀਆ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਮੀਡੀਆ। ਪਰ ਇਹਨੇ ਨੈਸ਼ਨਲ ਮੀਡੀਆ ਨੇ, ਗੋਦੀ ਮੀਡੀਆ ਨੇ ਇੰਨਾ ਮੰਨ ਲਓ ਵੀ ਜਿਵੇਂ ਨਾ, ਜਿਵੇਂ ਜੰਗ ਬਹੁਤ ਲੱਗ ਗਈ ਹੁੰਦੀ ਹੈ, ਇਸ ਤਰ੍ਹਾਂ ਬਿਆਨ ਕੀਤਾ ਲੋਕਾਂ ਦੇ ਵਿੱਚ ਹਊਆ ਬਣਾ ਕੇ। ਸੋ ਮੈਂ ਕਹਿੰਦਾ ਵੀ ਜਿਹੜਾ ਸੋਸ਼ਲ ਮੀਡੀਆ ਹੈ, ਧੰਨਵਾਦ ਹੈ, ਜੇਕਰ ਨਾ ਹੁੰਦਾ ਆਪਣੇ ਕੋਲੇ ਤੇ ਆਪਣੇ ਕੋਲੇ ਖਬਰ ਸੱਚੀ ਨਹੀਂ ਪਹੁੰਚਣੀ ਸੀ ਪਿਆਰਿਓ। ਜਿਹੜੀ ਖਬਰਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਵੇਲੇ ਸਾਡੇ ਕੋਲੇ ਨਹੀਂ ਪਹੁੰਚਦੀਆਂ ਸੀਗੀਆਂ ਜੀ। ਆਹ ਜਿਵੇਂ ਸੱਚੀਆਂ ਖਬਰਾਂ ਆ ਜਾਂਦੀਆਂ ਨਾ, ਉਦੋਂ ਸਾਡੇ ਕੋਲੇ ਮੀਡੀਆ ਹੈ ਨਹੀਂ ਸੀਗਾ, ਉਦੋਂ ਆਹ ਮੋਬਾਈਲ ਹੈ ਨਹੀਂ ਸਾਡੇ ਕੋਲੇ, ਤਾਂਹੀਓ ਉਹਨਾਂ ਨੂੰ ਇਹਨਾਂ ਨੇ ਬਹੁਤ ਬੜੇ ਢੰਗ ਦੇ ਨਾਲ ਬਦਨਾਮ ਕੀਤਾ ਸੀਗਾ ਜੀ। ਬੜੇ ਢੰਗ ਦੇ ਗਹਿਰੀ ਚਾਲ ਦੇ ਨਾਲ ਵੈਰੀ ਨੇ ਸਾਨੂੰ ਬਦਨਾਮ ਕੀਤਾ, ਅੱਜ ਵੀ ਕਰ ਰਿਹਾ ਹੈ। ਅੱਜ ਨਿਸ਼ਾਨ ਸਾਹਿਬ ਦੇ ਝੰਡੇ ਲਾ ਕੇ ਫੌਜ ਸਾਡੀ ਮੂਹਰੇ ਜਾ ਰਹੀ ਹੈ, ਤੇ ਜਦੋਂ ਅਸੀਂ ਮੰਨ ਲਓ ਵੀ ਇਹ ਝੰਡਾ ਲਾ ਲਈਏ, ਕਹਿੰਦੇ ਖਾਲਿਸਤਾਨੀ ਹੈ ਜੀ ਇਹ, ਸਾਨੂੰ ਮਾੜੇ ਮਾੜੇ ਸ਼ਬਦ ਹੈ ਜਿਹੜੇ ਅੱਤਵਾਦ ਕਹਿੰਦਾ, ਕੋਈ ਕੁਛ ਬੋਲਦਾ ਹੈ। ਤੇ ਜਿੰਨੇ ਜੋ ਭਾਰਤ ਦੇ ਦੋ ਮੁਖੀ ਹੈ, ਉਹ ਸਿੱਖ ਚਿਹਰੇ ਹੈ ਜੀ, ਹਵਾਈ ਸੈਨਾ ਦਾ ਵੀ ਤੇ ਥਲ ਸੈਨਾ ਦਾ ਮੁਖੀ ਵੀ। ਚਲੋ ਆਪਾਂ ਇਸ ਚੀਜ਼ ਤੋਂ ਉੱਪਰ ਉੱਠਣਾ ਜੀ ਭਾਈ। ਇਹ ਚੀਜ਼ ਤੋਂ ਅਸੀਂ ਕਹਿੰਦੇ ਵੀ ਸਾਰੇ ਸੰਸਾਰ ਦੇ ਵਿੱਚ ਸੁਖੀ ਹੋਵੇ ਸੰਸਾਰ, ਸੁਖੀ ਵਸੇ ਜੀ। ਅਸੀਂ ਕੀ ਕੋਈ ਜੰਗ ਨਹੀਂ ਚਾਹੁੰਦੇ ਕਿ ਜਿਹੜੇ ਜੰਗ ਤੋਂ ਡਰਦੇ ਸੀ, ਦੇਖਦੇ ਸੀ ਨਾ ਭਈਏ ਭੱਜਦੇ ਫਿਰ, ਉਹ ਲਾਈਨਾਂ ਦੀਆਂ ਲਾਈਨਾਂ ਲੱਗ ਗਈਆਂ, ਵਾਧੂ ਟ੍ਰੇਨਾਂ ਚਲਾਉਣੀਆਂ ਪੈ ਗਈਆਂ ਸਰਕਾਰ ਨੂੰ ਵੀ ਇੱਥੋਂ ਭੱਜ ਚੱਲੋ ਜੀ। ਇੱਥੋਂ ਪਤਾ ਲੱਗਦਾ ਵੀ ਇਹ ਦੇਸ਼ ਗੁਲਾਮ ਕਿਉਂ ਰਿਹਾ 1000 ਸਾਲ, 1000 ਸਾਲ ਇਹ ਦੇਸ਼ ਗੁਲਾਮ ਕਿਉਂ ਰਿਹਾ। ਸਾਡੀਆਂ ਤਾਂ ਨਿੱਤ ਹੀ ਮੁਹਿੰਮਾਂ ਪਿਆਰੋ, ਸਿੱਖਾਂ ਦੀਆਂ ਤਾਂ ਨਿੱਤ ਹੀ ਮੁਹਿੰਮਾਂ ਹੁੰਦੀਆਂ ਸੀਗੀਆਂ। ਅਸੀਂ ਤਾਂ ਜੰਮਦੇ ਤਲਵਾਰ ਦੀ ਛਾਂ ਦੇ ਥੱਲੇ ਆ, ਸਾਨੂੰ ਨੀ ਕੋਈ ਡਰ ਡੁਰ ਲੱਗਦਾ ਕਿਸੇ ਤੋਂ। ਆਪਣੇ ਸਿੱਖ ਨੇ ਸੀ ਨਾ, ਉਹ ਉਹਨਾਂ ਦੀਆਂ ਮਝੈਲਾਂ ਜਿਹੀਆਂ ਮੋਢਿਆਂ ਤੇ ਚੱਕੀ ਫਿਰਨ, ਮਝੈਲਾਂ ਜਿਹੀਆਂ ਮੋਢਿਆਂ ਚੱਕੀ ਫਿਰਨ, ਇੱਥੋਂ ਪਤਾ ਲੱਗਦਾ ਸੀ ਵੀ ਹਾਂ, ਸੱਚਮੁੱਚ ਇਹਨਾਂ ਦੇ ਅੰਦਰ ਦਲੇਰੀ ਹੈਗੀ ਹੈ ਜੀ, ਇਹ ਕੌਮ ਦਲੇਰ ਹੈਗੀ ਹੈ। ਤੇ ਇਹਨਾਂ ਨੂੰ ਵੀ ਪਤਾ ਹੈ ਵੀ ਜੇ ਕੋਈ ਮੁਕਾਬਲਾ ਕਰ ਸਕਦਾ ਤਾਂ ਸਿੱਖ ਕੌਮ ਹੀ ਹੈ। ਉਹਨਾਂ ਨੇ ਕੱਲ੍ਹ ਹੀ ਆਖਿਆ ਸੀਗਾ, ਕੱਲ੍ਹ 2 ਵਜੇ, ਮਤਲਬ ਜਿਹੜਾ ਸੁਬਾਹ ਦੇ 2 ਵਜੇ, ਕੱਲ੍ਹ 2 ਵਜੇ ਉਹਨਾਂ ਨੇ ਆਖਿਆ ਸੀ, ਕਹਿੰਦੇ ਵੀ ਅਸੀਂ ਪਹਿਲਾਂ ਤਾਂ ਨਹੀਂ ਹਮਲਾ ਕੀਤਾ ਸੀਗਾ, ਹੁਣ ਕਰਾਂਗੇ ਕਹਿੰਦੇ ਅਸੀਂ। ਆਥਣ ਨੂੰ ਫਿਰ ਵੇਖ ਲਓ 5 ਵਜੇ ਕਹਿੰਦੇ ਸਾਡਾ ਹੱਥ ਬੰਨੇ, ਹੁਣ ਨਹੀਂ ਅਸੀਂ ਹਮਲਾ ਕਰਦੇ ਤੁਹਾਡੇ ਤੇ। ਕਹਿੰਦੇ ਪਹਿਲਾਂ ਤਾਂ ਨਹੀਂ ਹਮਲਾ ਕੀਤਾ ਸੀ ਪਾਕਿਸਤਾਨ ਕਹਿੰਦਾ, ਹੁਣ ਕਰਾਂਗੇ ਅਸੀਂ ਕਹਿੰਦੇ। ਤੇ ਦੋ ਹੀ ਛੱਡੀਆਂ ਸੀਗੀਆਂ, ਵੀਡੀਓ ਬਣਾ ਕੇ ਛੱਡੀਆਂ, ਦੋ ਹੀ ਛੱਡੀਆਂ ਸੀ ਇਹਨਾਂ ਨੇ, ਮੋਕ ਪਾਤੀ ਨਾਲ ਦੀ। ਜਿਹੜੇ ਕਹਿੰਦੇ ਸੀ ਅਸੀਂ ਤਾਂ ਇਹ ਕਰਦੇ, ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ। ਸੋ ਰਹੋ ਵਿਚਾਰ, ਗੁਰੂ ਪਾਤਸ਼ਾਹ ਸਾਰੇ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ, ਸਭ ਦੇ ਘਰ ਭਾਈ ਸਹਿਜ ਟਿਕਾ ਹੋਵੇ। ਸੋ ਆਪਾਂ ਵੀ ਨਾਮ ਬਾਣੀ ਸਿਮਰਨ ਭਜਨ ਬੰਦਗੀ ਕਰਦੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ।
ਗੁਰੂ ਅਮਰਦਾਸ ਪਾਤਸ਼ਾਹ ਦੀ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ, ਸਾਰੇ ਨਗਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰ ਸੱਚੇ ਪਾਤਸ਼ਾਹ ਸਭ ਨੂੰ ਨਾਮ ਬਾਣੀ ਕਮਾਉਣ ਦਾ ਬਲ ਬਖਸ਼ੇ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜਾਓ। ਸਾਰੇ ਭਾਈ ਸਿਮਰੀਏ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ। ਸਾਰੇ ਜਪੋ ਭਾਈ।